ਜਲੰਧਰ ਦੇ ਦੁਆਬਾ ਚੌਂਕ 'ਚ 15 ਸਾਲਾਂ ਦੀ ਵਿਦਿਆਰਥਣ ਲਈ ਇੱਕ ਟਰਾਲੀ ਕਾਲ ਬਣ ਗਈ। ਸ਼ਰਾਬੀ ਟਰਾਲੀ ਚਾਲਕ ਕਾਰਨ ਹੋਣਹਾਰ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੇ ਮੱਦੇਨਜ਼ਰ ਲੋਕ ਇਨਸਾਫ ਪਾਰਟੀ ਨੇ ਟਰਾਲੀਆਂ ਖਿਲਾਫ ਮੋਰਚਾ ਖੋਲ੍ਹਿਆ। ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਬੱਗਾ ਨੇ ਵੱਡੀ ਗਿਣਤੀ 'ਚ ਖੜੀਆਂ ਟਰਾਲੀਆਂ ਕੋਲ ਲੱਗੇ ਪੁਲਿਸ ਵਾਲਿਆਂ ਦੇ ਨਾਕੇ ਦੀ ਪੋਲ ਖੋਲ੍ਹੀ। ਉਹਨਾਂ ਨੇ ਦੱਸਿਆ ਕਿ ਨਾਜਾਇਜ਼ ਟਰਾਲੀਆਂ ਦੇ ਬਿਲਕੁਲ ਨਜ਼ਦੀਕ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਲੋਕਾਂ ਦੇ ਚਲਾਨ ਤਾਂ ਕੱਟੇ ਜਾ ਰਹੇ ਸਨ, ਪਰ ਟਰਾਲੀ ਵਾਲਿਆਂ ਤੇ ਮਿਹਰਬਾਨੀ ਭਰਿਆ ਹੱਥ ਰੱਖਿਆ ਹੋਇਆ ਸੀ। ਫਿਲਹਾਲ ਪੁਲਿਸ ਨੇ 2 ਦਿਨਾਂ ਦਾ ਸਮਾਂ ਲੈ ਕੇ ਜਾਨ ਛੁਡਵਾਉਣਾ ਹੀ ਸਹੀ ਸਮਝਿਆ। ਉਧਰ ਦੂਜੇ ਪਾਸੇ ਏਸੀਪੀ traffic ਵੈਭਵ ਸਹਿਗਲ ਨੇ ਕਿਹਾ ਕਿ ਟਰਾਲੀਆਂ ਖਿਲਾਫ ਹਾਈ ਕੋਰਟ ਦੇ ਨਿਰਦੇਸ਼ ਦਿਓ, ਫਿਰ ਕਰਾਂਗੇ ਕਾਰਵਾਈ, ਬਾਕੀ ਮੈਂ ਚੈੱਕ ਕਰਵਾ ਕੇ ਅਗਲੀ ਕਾਰਵਾਈ ਆਰੰਭ ਕਰਾਂਗਾ।
ਅੱਜ ਅਸੀਂ ਦੁਆਬਾ ਚੌਂਕ ਦੇ ਨੇੜੇ ਅੰਗੂਰਾਂ ਵਾਲੀਆਂ ਵੇਲਾਂ, ਜਿੱਥੇ ਕਿ ਜਿਹੜਾ ਪੱਕੇ ਤੌਰ ਤੇ ਜਿਹੜਾ ਪੁਲਿਸ ਦਾ ਨਾਕਾ ਲੱਗਾ ਰਹਿੰਦਾ, ਅੱਜ ਉਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਕਿਉਂਕਿ ਆਪਾਂ ਸਾਰਿਆਂ ਨੇ ਵੱਖ-ਵੱਖ ਟੀਵੀ ਚੈਨਲਾਂ ਤੇ ਵੀ ਦੇਖਿਆ ਕਿ ਇੱਕ ਜਿਹੜੀ ਕੱਲ ਜਿਹੜੀ ਇੱਕ ਟਰਾਲੀ, ਇਹਨਾਂ ਦੀ ਟਰਾਲੀਆਂ ਜਿਹੜੀਆਂ ਇਹਨਾਂ ਦੇ ਵਿੱਚੋਂ ਹੀ ਕੋਈ ਇੱਕ ਟਰਾਲੀ ਸੀ ਤੇ ਜਿਹਦਾ ਥੱਲੇ ਆਉਣ ਦੇ ਨਾਲ ਇੱਕ ਲੜਕੀ ਦੀ ਜਿਹੜੀ DEATH ਹੋਈ ਆ। ਕਿਉਂਕਿ ਚਾਵਾਂ ਲਾਡਾਂ ਨਾਲ ਬੱਚਿਆਂ ਨੂੰ ਪਾਲ ਕੇ, ਪੜ੍ਹਾ ਲਿਖਾ ਕੇ, ਤੇ ਜਦੋਂ ਇਹੋ ਜਿਹੀ ਅਣਹੋਣੀ ਮੌਤ ਜਿਹੜੀ ਆ ਜਾਂਦੀ ਆ ਤੇ ਉਹ ਮਾਪਿਆਂ ਦਾ ਜਿਹੜਾ ਦੁੱਖ ਦਾ ਕੋਈ ਕਿਨਾਰਾ ਨਹੀਂ ਰਹਿੰਦਾ। ਤੇ ਉਹ ਕੱਲ੍ਹ ਉਹ ਲੜਕੀ ਦੀ DEATH ਹੋਈ ਆ ਤੇ ਇੱਕ ਲੜਕੀ ਜਿਹੜੀ ਨਾਲ ਉਹਦੇ ਗੰਭੀਰ ਜ਼ਖਮੀ ਆ। ਸੋ ਕਿਤੇ ਨਾ ਕਿਤੇ ਜਿਹੜਾ ਇਸੇ ਨੂੰ ਦੇਖਦੇ ਹੋਏ ਬਹੁਤ ਸਾਰੀਆਂ ਸਾਨੂੰ ਫੋਨ ਆਏ ਸ਼ਹਿਰ ਦੇ ਵਿੱਚੋਂ ਕਿ ਤੁਹਾਡੀ ਲੋਕ ਇਨਸਾਫ ਪਾਰਟੀ, ਜਿਵੇਂ ਕਿ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਸਮੇਂ-ਸਮੇਂ ਤੇ ਕਰਪਸ਼ਨ ਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਆ, ਤੇ ਤੁਸੀਂ ਵੀ ਆਪਣੇ ਸ਼ਹਿਰ ਦੇ ਵਿੱਚ ਇਹ ਤੁਹਾਨੂੰ ਇਸ਼ੂ ਜਿਹੜਾ ਚੱਕਣਾ ਚਾਹੀਦਾ। ਸੋ ਅੱਜ ਅਸੀਂ ਇੱਥੇ ਆਏ ਆ ਤੇ ਜਿਹੜੀਆਂ ਬਿਲਕੁਲ ਨਾਲ ਜਿਹੜਾ ਨਾਕਾ ਲੱਗਿਆ ਹੋਇਆ ਇੱਥੇ ਨਾਲ ਜਿਹੜੀਆਂ ਟਰਾਲੀਆਂ ਕਾਫੀ ਮਿਲ ਗਈਆਂ, 20 ਤੋਂ 25 ਜਿਹੜੀਆਂ ਟਰਾਲੀਆਂ ਟਰੈਕਟਰ ਖੜੇ ਸੀਗੇ। ਜਦੋਂ ਅਸੀਂ ਨਾਕੇ ਦੇ ਉੱਤੇ ਹਰ ਮੋਟਰਸਾਈਕਲ ਨੂੰ ਰੋਕ ਕੇ ਜਿਹੜਾ ਚੈੱਕ ਕੀਤਾ ਜਾ ਰਿਹਾ ਸੀ, ਗੱਡੀਆਂ ਕਾਰਾਂ ਚੈੱਕ ਕੀਤੀਆਂ ਜਾ ਰਹੀਆਂ ਸੀ, ਤੇ ਜਦੋਂ ਅਸੀਂ ਉਹਨਾਂ ਮੁਲਾਜ਼ਮਾਂ ਤੋਂ ਪੁੱਛਿਆ ਕਿ ਤੁਸੀਂ ਗੱਡੀਆਂ ਕਾਰਾਂ ਚੈੱਕ ਕਰ ਰਹੇ ਹੋ ਤੇ ਕੱਲ ਜਿਹੜੀ ਇੱਕ DEATH ਹੋਈ ਲੜਕੀ ਦੀ, ਤੇ ਤੁਸੀਂ ਜੇ ਤੁਹਾਡੇ ਨਾਲ ਬਿਲਕੁਲ ਟਰਾਲੀਆਂ ਖੜੀਆਂ ਤੇ ਤੁਸੀਂ ਇਹਨਾਂ ਦੇ ਪੇਪਰ ਚੈੱਕ ਕੀਤੇ, ਕੋਈ ਲਾਇਸੈਂਸ ਚੈੱਕ ਕੀਤਾ? ਤੇ ਉਹਨਾਂ ਨੇ ਕਿਹਾ ਕਿ ਅਸੀਂ SHO ਸਾਹਿਬ ਨਾਲ ਗੱਲ ਕਰਦੇ ਹਾਂ। ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਬਾਕੀ ਗੱਡੀਆਂ ਸਾਰੀਆਂ ਕਰਨ ਦੀ ਚੈੱਕ ਕਰਨ ਦੀ ਇਹਨਾਂ ਕੋਲ ਪਰਮਿਸ਼ਨ ਹੈਗੀ ਸੀ, ਤੇ ਕਿਹੜੀ ਇਹਨਾਂ ਨੇ ਜਿਹੜੀ ਮਨਜ਼ੂਰੀ ਲਈ SHO ਸਾਹਿਬ ਨੂੰ ਫੋਨ ਕਰਕੇ। ਫਿਰ SHO ਸਾਹਿਬ ਨਾਲ ਮੈਂ ਵੀ ਗੱਲ ਕੀਤੀ ਤੇ ਉਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਆ, ਤੇ ਹੁਣ ਆ ਕੇ ਉਹ ਵੀ ਕੋਈ ਉਹ ਵਧੀਆ ਤਰੀਕੇ ਦੇ ਨਾਲ ਕੋਈ ਗੱਡੀਆਂ ਦੀ ਚੈਕਿੰਗ ਜਿਹੜੀ ਟਰੈਕਟਰਾਂ ਦੀ ਜਿਹੜੀ ਨਹੀਂ ਕੀਤੀ ਗਈ। ਸੋ ਇਹਨਾਂ ਨੂੰ ਹੁਣ 2 ਦਿਨ ਦਾ ਟਾਈਮ ਦਿੱਤਾ ਗਿਆ ਵਾ, ਉਹ ਵੀ ਅਸੀਂ ਆਪਣੀ ਟੀਮ ਵੱਲੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ 2 ਦਿਨ ਦਾ ਇਹਨਾਂ ਟਰੈਕਟਰ ਟਰਾਲੀਆਂ ਵਾਲੇ ਜਿੰਨੇ ਵੀ ਡਰਾਈਵਰ ਆ, ਜਿਹੜੇ ਮਾਲਕ ਆ, ਇਹਨਾਂ ਨੂੰ 2 ਦਿਨ ਦਾ ਟਾਈਮ ਦਿੱਤਾ ਆ ਕਿ 2 ਦਿਨ ਦੇ ਵਿੱਚ ਵਿੱਚ ਆਪਣੇ ਪੇਪਰ ਪੂਰੇ ਕਰ ਲਓ। ਹਰ ਟਰੈਕਟਰ ਦੇ ਉੱਤੇ ਜਿਹੜਾ ਨੰਬਰ ਕਲੀਅਰ ਲਿਖਿਆ ਹੋਣਾ ਚਾਹੀਦਾ ਔਰ ਰੇਡੀਅਮ ਅੱਗੇ ਪਿੱਛੇ ਸਾਰੇ ਲੱਗੇ ਹੋਣੇ ਚਾਹੀਦੇ ਆ, ਤੇ ਔਰ ਜਿਹੜੇ ਲਾਇਸੈਂਸ ਆ, ਆਰਸੀ ਵਗੈਰਾ ਸਾਰੇ ਆਪਣੇ ਪੇਪਰ ਇਹ ਪੂਰੇ 2 ਦਿਨ ਦੇ ਵਿੱਚ ਕਰਨਗੇ। ਅਗਰ 2 ਦਿਨ ਦੇ ਵਿੱਚ ਅੱਜ ਨਹੀਂ, ਇਹਨਾਂ ਕੋਲ ਲਿਖਤੀ ਲੈ ਰਹੇ ਆ ਸਾਰਾ, ਇਹਨਾਂ ਦੇ ਟਰੈਕਟਰ ਦਾ ਨੰਬਰ ਪਾ ਕੇ, ਡਰਾਈਵਰ ਦਾ ਨਾਮ ਪਾ ਕੇ ਲਿਖਤੀ ਇਹਨਾਂ ਕੋਲ ਜਿਹੜੀ ਅਸੀਂ ਲੈ ਰਹੇ ਆ ਸਭ ਕੁਝ। ਤੇ ਜੇਕਰ ਇਹਨਾਂ ਨੇ 2 ਦਿਨ ਦੇ ਵਿੱਚ ਨਹੀਂ ਇਹ ਪੇਪਰ ਵਰਕ ਆਪਣਾ ਪੂਰਾ ਕਰਦੇ ਤੇ ਦੁਬਾਰਾ ਅਸੀਂ ਵੀ ਆਪਣੀ ਟੀਮ ਦੀ ਹਾਜ਼ਰੀ ਦੇ ਵਿੱਚ ਪੁਲਿਸ ਕੋਲ ਦੁਬਾਰਾ ਚੈਕਿੰਗ ਕਰਾ ਕੇ ਤੇ ਜੇ ਜਿਹਦਾ ਪੇਪਰ ਕੋਈ ਕਮੀ ਪਾਈ ਗਈ ਪੇਪਰਾਂ ਦੇ ਵਿੱਚ ਜਾਂ ਰੇਡੀਅਮ ਨਾ ਲੱਗਾ ਹੋਇਆ, ਤੇ ਉਹ ਟਰੈਕਟਰ ਟਰਾਲੀਆਂ ਜਿਹੜੇ ਬੌਂਡ ਕੀਤੇ ਜਾਣਗੇ।
ਕੀ ਨਾਮ ਆਪਣਾ ਜੀ?
ਏਸੇ ਰਣਜੀਤ ਸਿੰਘ ਹੈ ਜੀ।
ਸਰ, ਇਹ ਜਿਹੜੀ ਟਰੈਕਟਰ ਟਰਾਲੀਆਂ ਰੋਡ ਤੇ, ਕੇਐਮਬੀ ਰੋਡ ਤੇ ਖੜੀਆਂ ਹੁੰਦੀਆਂ, ਜਿਹਦਾ ਨਾ ਕੋਈ ਨੰਬਰ ਪਲੇਟ ਹੈ, ਨਾ ਇਹਨਾਂ ਕੋਲ ਲਾਇਸੈਂਸ ਹੈਗੇ ਆ, ਨਾ ਕਾਗਜ਼ ਹੈਗੇ ਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਚੈੱਕ ਕਰਨ ਆਏ ਆ, ਕਈਆਂ ਕੋਲ ਹੈਗੇ ਆ, ਕਈਆਂ ਕੋਲ ਨਹੀਂ ਹੈਗੇ ਇਸ ਟਾਈਮ ਜੀ। ਇਹਨਾਂ ਨੂੰ 2 ਦਿਨ ਦਾ ਟਾਈਮ ਲਿਆ ਜੀ, ਫਿਰ ਸਾਰਾ ਕੁਝ ਨੰਬਰ ਵਗੈਰਾ ਅਤੇ ਜਿਹੜੇ ਡਾਕੂਮੈਂਟ ਅਸੀਂ ਤੁਹਾਨੂੰ ਦਿਖਾਵਾਂਗੇ ਜੀ।
ਸਰ, ਡਾਕੂਮੈਂਟ ਕਿਸੇ ਟਰੈਕਟਰ ਦਾ ਇਸ ਟਾਈਮ ਇੱਥੇ ਹੈ ਨਹੀਂਗਾ?
ਕਈਆਂ ਕੋਲ ਹੈਗੇ, ਲਾਇਸੈਂਸ ਹੈਗੇ ਆ ਜੀ, ਬਾਕੀ ਕਹਿੰਦੇ ਅਸੀਂ ਫਾਈਨਾਂਸ ਕਰਾਇਆ ਤਾਂ ਜਿਹੜੀਆਂ ਆਰਸੀਆਂ ਸਾਡੀਆਂ ਫਾਈਨਾਂਸਾਂ ਕੋਲ ਪਈਆਂ, ਤੁਹਾਨੂੰ ਲਿਆ ਕੇ ਦਿਖਾਣੇ।
ਸਰ, ਜਿਹਦਾ ਨਾਕਾ ਲੱਗਦਾ ਕੋਲ ਹੀ ਪੁਲਿਸ ਦਾ 8 ਨੰਬਰ ਡਿਵੀਜ਼ਨ ਦਾ ਨਾਕਾ ਲੱਗਦਾ, ਕਈ ਮੋਟਰਸਾਈਕਲਾਂ ਦੇ ਉਹ ਰਿਕੁਐਸਟ ਕਰਦੇ ਵੀ ਸਾਡੇ ਕਾਗਜ਼ ਪੱਤਰ ਘਰ ਹੈਗੇ ਨੇ, ਉਹਨਾਂ ਦਾ ਤਾਂ ਝੱਟ ਚਲਾਨ ਹੋ ਜਾਂਦਾ, ਬਟ ਆ ਜਿਹੜੀ ਟਰਾਲੀਆਂ ਖੜੀਆਂ ਇਹਨਾਂ ਦੇ ਕਾਗਜ਼ ਪੱਤਰ ਨੇ ਪੂਰੇ ਨਹੀਂ ਹੈਗੇ। ਇੱਕ ਤੁਹਾਡੇ ਕੋਲ ਖੜੀਆਂ, ਇਹਨਾਂ ਦਾ ਚਲਾਨ ਕਿਉਂ ਨਹੀਂ ਹੁੰਦਾ ਜੀ?
ਦੇਖੋ ਜੀ, ਕਰਦੇ ਆ।
ਆਹ ਹੁਣ ਲੋਕਾਂ ਦੀਆਂ ਅੱਖਾਂ ਅੰਨ੍ਹੀਆਂ ਕਰਦੇ ਜਾਣਾ ਇਹਨੇ ਆ ਸਵਾਹ ਲੈ ਕੇ। ਇਹਨੂੰ ਢੱਕਣੀ ਨਹੀਂ ਚਾਹੀਦੀ ਉੱਪਰੋਂ? ਆਹ
ਦੇਖੋ ਜੀ, ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ ਇਹਨਾਂ ਬਰਖਲਾਫ ਜੀ।
ਸਰ, ਇਹਨਾਂ ਨੂੰ ਟਾਈਮ ਕਦੋਂ ਦਾ ਦਿੱਤਾ ਜੀ?
ਇਹਨੂੰ ਢੱਕਣੀ ਨਹੀਂ ਚਾਹੀਦੀ।
2 ਦਿਨ ਦਾ ਟਾਈਮ ਲਿਆ ਜੀ ਇਹਨਾਂ ਨੇ,
ਇਹਨੂੰ ਕਰੋ ਇਹ ਲੋਕੋ, ਇਹਨੂੰ ਜਰਾ ਇਹਦਾ ਚਲਾਨ ਕਰੋ ਪਹਿਲਾਂ।
ਸਰ, ਇਹ ਜਿਹੜੀਆਂ ਗੱਡੀਆਂ ਹੈਗੀਆਂ, ਇਹਨਾਂ ਦੇ ਕਾਗਜ਼ ਪੱਤਰ 2 ਦਿਨ ਚ ਨਾ ਪੂਰੇ ਹੋਣਗੇ, ਫਿਰ ਬੌਂਡ ਹੋਣਗੀਆਂ?
ਫਿਰ ਬੌਂਡ ਕਰਾਂਗੇ ਜੀ ਸਰ, ਜਿਹੜੀ ਹੈਗੀ ਮੋਟਰ ਵਹੀਕਲ।
ਇੱਕ ਆਪਣੀ ਗੱਲ ਹੋਈ ਸੀ ਟੌਪਿਕ ਤੇ, ਜਿਹੜੀਆਂ ਟਰੈਕਟਰ ਟਰਾਲੀਆਂ, ਸ਼ਾਇਦ ਤੁਹਾਨੂੰ ਯਾਦ ਹੋਏਗਾ, ਹਾਈ ਕੋਰਟ ਦੀ ਡਾਇਰੈਕਸ਼ਨ ਸੀਗੀ ਉਹਦੇ ਵਿੱਚ।
ਹਾਂਜੀ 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 ਹਾਂਜੀ।
ਉਹ ਦਿਨ ਲੇਕਿਨ ਤੁਸੀਂ ਬਿਜ਼ੀ ਸੀਗੇ ਨਾ, ਤੁਸੀਂ ਕਿਹਾ ਸੀ ਮੈਂ ਮੰਡੇ ਤੋਂ ਸ਼ੁਰੂ ਕਰਦਾ ਆਪਰੇਸ਼ਨ ਇਹ ਵਾਲਾ, ਸ਼ਾਇਦ ਕੋਈ 10-15 ਦਿਨ ਪੁਰਾਣੀ ਗੱਲ ਹੈ।
ਨਹੀਂ, ਤੁਸੀਂ ਇਹ ਜਿਹੜੇ ਉਹ ਕੋਰਟ ਦੇ ਆਰਡਰ ਕਹਿ ਰਹੇ ਹੋ, ਇਹ ਕਦ ਹੋਇਆ ਕੋਰਟ ਦੇ ਆਰਡਰ?
ਇਹ ਸਰ ਇਹ ਤਾਂ ਦਰਅਸਲ ਨਾ ਪਹਿਲਾਂ ਵੀ ਹੋਇਆ ਸੀ ਇੱਕ ਵਾਰੀ, 2007-8 ਦੀ ਗੱਲ ਹੈ। ਉਸ ਤੋਂ ਬਾਅਦ ਇਹ ਦੁਬਾਰਾ ਵੀ।
ਨਹੀਂ, ਤੁਹਾਡੇ ਕੋਲ ਕੋਰਟ ਦੇ ਆਰਡਰ ਹੈਗੇ ਆ? ਆਪਣੇ ਕੋਲ ਹੈਗੇ?
ਤੁਹਾਨੂੰ ਮਿਲੇ ਨਹੀਂ ਸਰ ਇਹ ਵਾਲੇ ਕਾਪੀ? ਤੁਸੀਂ ਨੈਟ ਤੋਂ ਵੀ ਕੱਢ ਸਕਦੇ ਹੋ।
ਨਹੀਂ, ਮੈਨੂੰ ਦੱਸ ਦਿਓ ਮਤਲਬ ਜੇ ਮਤਲਬ ਕੋਈ ਆਰਡਰ ਨੰਬਰ ਹੈਗਾ।
ਉਹਦੇ ਵਿੱਚ ਨਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹਦੇ ਵਿੱਚ ਤੇ ਇਹ ਵੀ ਹੈ ਨਾ ਕਿ ਇੱਕ ਤਾਂ ਕਲੀਅਰ ਹੀ ਹੈ, ਜਿਹਦੇ ਕੋਲ ਕਾਗਜ਼ ਨਹੀਂ ਹੈਗੇ ਟਰਾਲੀ ਦੇ, ਉਹ ਚਲਾ ਨਹੀਂ ਸਕਦਾ।
ਹਾਂ ਮੈਂ ਚੈੱਕ ਕਰਾ ਲਾਂਗਾ ਜੀ ਕੋਰਟ ਦੇ ਆਰਡਰ ਕੀ ਹੈ।
ਤੇ ਅੱਜ ਸਵੇਰ ਤੋਂ ਸਰ ਸ਼ਾਇਦ ਤੁਹਾਡੇ ਧਿਆਨ 'ਚ ਨਾ ਹੋਵੇ, ਕਿਉਂਕਿ ਕਿਸੇ ਵੀ ਡਰਾਈਵਰ ਜਿਹੜੇ ਨਾਕੇ ਦੇ ਉੱਪਰ ਟਰੈਕਟਰ ਟਰਾਲੀ ਰੁਕਦੀ ਨਹੀਂ ਪਈ।
ਹਾਂਜੀ, ਠੀਕ ਹੈ, ਮੈਂ ਚੈੱਕ ਕਰਾਉਣਾ ਜੀ।
ਜਲੰਧਰ ਤੋਂ rozananews24 ਲਈ ਕੈਮਰਾਮੈਨ ਸਤੀਸ਼ ਦੇ ਨਾਲ ਪੰਕਜ ਸਿੱਬਲ ਦੀ ਰਿਪੋਰਟ। ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।